ਜਦੋਂ ਸੰਤਾਲੀ ਆਈ, ਉਦੋਂ ਤੁਹਾਡੀ ਉਮਰ ਕਿੰਨੀ ਸੀ?
ਅਠਾਰਾਂ ਸਾਲਾਂ ਦਾ ਸੀ।
ਅਠਾਰਾਂ ਸਾਲਾਂ ਦੇ।
ਹਾਂ।
ਤੇ ਤੁਹਾਨੂੰ ਪਤਾ ਕਿੱਦਾਂ ਲੱਗਾ ਕਿ ਸਾਨੂੰ ਇੱਧਰੋਂ ਛੱਡ ਕੇ ਜਾਣਾ ਪੈਣਾ?
ਸਾਨੂੰ ਅੰਗਰੇਜ਼ਾਂ ਦੇ ਉਹ ਜਿਹੜੇ ਨਿਸ਼ਾਨ, ਉਹ ਗੱਡੀਆਂ ਸਾਡੇ ਲਾਗੇ ਲਾਈਨ ਸੀ।
ਹਾਂਜੀ।
ਉਹਦੇ ਮੂਹਰੇ ਝੰਡਾ ਗੱਡੀ ਦੇ ਮੂਹਰੇ ਟੰਗਿਆ ਹੁੰਦਾ ਸੀ।
ਅੱਛਾ ਜੀ।
ਪਾਕਿਸਤਾਨ ਦਾ।
ਹਾਂ ਹਾਂ।
ਤੇ ਫਿਰ ਸਹਿਜੇ ਸਹਿਜੇ ਲੋਕ ਉੱਧਰੋਂ ਉੱਠਣੇ ਆ, ਮੁਲਤਾਨ ਆਉਣੋਂ ਸ਼ੁਰੂ ਹੋਏ।
ਅੱਛਾ।
ਫਿਰ ਸਾਡਾ ਇਲਾਕਾ ਜਿਹੜਾ ਮਗਰੋਂ ਉੱਠਿਆ।
ਹਾਂਜੀ।
ਉਹ ਆਣ ਕੇ ਗੋਜਰੇ ਲਾਗੇ ਇੱਕ ਅਠਾਨਵਾਂ ਪਿੰਡ ਸੀ, ਉੱਥੇ ਇਕੱਠੇ ਹੋਏ।
ਅੱਛਾ, ਤੇ ਕਿੰਨੇ ਕੁ ਵਜੇ ਤੁਸੀਂ ਘਰੋਂ ਆਪਣਾ ਛੱਡਿਆ?
ਬਾਰਾਂ ਇੱਕ ਵਜੇ।
ਇਹ ਦੁਪਹਿਰ ਦੇ?
ਦੁਪਹਿਰ ਦੇ।
ਅੱਛਾ, ਕੋਈ ਸਮਾਨ ਸਮੂਨ ਕਿੰਨਾ ਕੁ ਨਾਲ ਚੱਕਿਆ ਤੁਸੀਂ?
ਜਿਹੜਾ ਗੱਡੇ ਤੇ ਰੱਖ ਹੋਇਆ ਰੱਖ ਲਿਆ, ਨਾਲ ਹੀ ਗੱਡੀ ਦੀ ਲਾਈਨ ਪੈਂਦੀ ਸੀ।
ਹਾਂਜੀ।
ਲੋਕਾਂ ਨੇ ਸੋਚਿਆ ਜੇ ਗੱਡੀ ਦੀ ਲਾਈਨ ਤੇ ਗੱਡੀ ਲਿਆਏ, ਖੜ੍ਹੀ ਕਰ ਲਈ।
ਹਾਂਜੀ।
ਇੱਧਰ ਸਾਡਾ ਸਿੱਖਾਂ ਦਾ ਪਿੰਡ ਕੋਈ ਨਹੀਂ ਗਾ, ਪੰਜੇ ਪਿੰਡ ਸੇ ਉੱਠ ਕੇ ਇਕੱਠੇ ਹੋਏ ਆ।
ਹਾਂਜੀ।
ਤੇ ਸਾਡੇ ਚੋਂ ਤੇ ਨਿਕਲਣ ਦਾ ਚਾਂਸ ਕੋਈ ਨਹੀਂ।
ਅੱਛਾ ਜੀ।
ਫਿਰ ਅਸੀਂ ਗੱਡਿਆਂ ਲਾਈਨ ਟਪਾਉਣੇ ਸ਼ੁਰੂ ਕਰ ਦਿੱਤੇ।
ਅੱਛਾ।
ਗ- ਗੱਡੇ।
ਹਾਂਜੀ।
ਜਿਹੜੇ ਲਾਈਨ ਟਪਾਈਏ, ਗਾਡਰ ਤੇ ਗੱਡੇ ਹਲਕੇ ਕਰਕੇ ਟੱਪਣੇ ਸੀ।
ਹਾਂਜੀ।
ਉੱਥੇ ਸਮਾਨ ਬੜਾ ਸੁੱਟਿਆ।
ਅੱਛਾ।
ਗਾਹਾਂ ਬੁੱਝੇ ਵਾਲੀ ਪਿੰਡ ਸੀ।
ਹਾਂਜੀ।
ਉੱਥੇ ਆਏ।
ਹੂੰ।
ਮੈਂ ਤੇ ਸਰਜੀਤ, ਸਾਡੀ ਦਾਦੀ ਸੀ ਇੱਕ।
ਹਾਂਜੀ।
ਉਹ ਸੀ ਅੱਸੀਆਂ ਨੱਬੇ ਸਾਲਾਂ ਦੀ।
ਅੱਛਾ।
ਉਹ ਅਸੀਂ ਗਧੇੜੀ ਚੱਕ ਕੇ ਕਮਾਦ ਚ ਬਹਿ ਗਏ।
ਅੱਛਾ।
ਅੱਛਾ, ਜਿਸਲੇ ਗੋਲੀ ਚੱਲਣੋਂ ਹਟੀ ਤੇ ਫੇਰ ਇਹ ਗੱਡੇ ਗੁੱਡੇ ਛੱਡ ਜੋੜੇ ਫੇਰ।
ਹੂੰ ਹੂੰ। ਹੂੰ ਹੂੰ।
ਉੱਥੇ ਫਿਰ ਜੋ ਪਸ਼ੂ ਡੰਗਰ ਸੀ ਲਿਆਂਦਾ ਆ, ਉਹ ਵੀ ਉੱਥੇ ਛੱਡ ਦਿੱਤਾ ਫਿਰ।
ਅੱਛਾ।
ਉੱਥੇ ਫਿਰ ਆਸ ਹੋ ਗਈ ਵੀ ਕੁਛ ਵੀ ਨਹੀਂ, ਆਪਣੀਆਂ ਜਾਨਾਂ ਬਚਾ ਕੇ ਤੁਰੋ।
ਅੱਛਾ ਅੱਛਾ।
ਫਿਰ ਉੱਥੋਂ ਤੁਰੇ।
ਹਾਂ ਹਾਂ।
ਫਿਰ ਲੋਪੋਕੀ ਆਣ ਕੇ ਰਾਤ ਰਹੇ।
ਲੋਪੋਕੇ ਕਿੱਥੇ ਪੈਂਦਾ? ਇੱਧਰ ਪੈਂਦਾ ਕਿ ਉੱਧਰ ਪੈਂਦਾ?
ਇੱਥੇ ਪਾਕਿਸਤਾਨ 'ਚ ਸੀ।
ਅੱਛਾ।
ਅੰਮ੍ਰਿਤਸਰੀਆਂ ਦਾ ਪਿੰਡ ਸੀ।
ਅੱਛਾ।
ਫਿਰ ਉੱਥੇ ਆਣ ਕੇ ਰਾਤ ਪਹਿਲੀ ਕੱਢੀ।
ਹਾਂਜੀ।
ਫਿਰ ਉੱਥੋਂ ਚਾਲਾ ਪਾਇਆ ਤੇ ਫਿਰ ਜੜ੍ਹਾਂ ਵਾਲੀ ਆਏ।
ਅੱਛਾ, ਜੜ੍ਹਾਂ ਵਾਲੇ ਪਹੁੰਚੇ ਤੁਸੀਂ?
ਆਹ।
ਠੀਕ ਹੈ।
ਜੜ੍ਹਾਂ ਵਾਲੀ ਰਹੇ ਬਹੁਤ ਚਿਰ।
ਹਾਂਜੀ।
ਇਹ ਪੰਦਰਾਂ ਵੀਹ ਮਹੀਨਾ ਹੀ ਤਕਰੀਬਨ।
ਉੱਥੇ ਕੈਂਪ ਲੱਗਿਆ ਹੋਇਆ ਸੀ ਜੜ੍ਹਾਂ ਵਾਲੇ 'ਚ?
ਹਾਂ, ਨਾ, ਉੱਦਾਂ ਹੀ ਸੀ, ਸੜਕਾਂ ਛੁੜਕਾਂ ਤੇ ਗੱਡੇ ਖੜੇ, ਕੈਂਪ ਕਾਹਦੇ ਸੀ।
ਅੱਛਾ, ਤੇ ਰੋਟੀ ਪਾਣੀ ਉੱਥੇ ਵੀ ਕਿਵੇਂ ਇੰਨੇ ਦਿਨ?
ਰੋਟੀ ਪਾਣੀ ਐਵੇਂ ਖੋਹ ਖਿੰਝ ਕੇ ਹੀ।
ਅੱਛਾ।
ਪਸ਼ੂਆਂ ਨੇ ਵੀ ਝੋਨਾ ਝਾਨਾ ਵੱਢ ਕੇ ਆਲੇ ਦੁਆਲੇ ਪਾਈ ਜਾਣਾ।
ਅੱਛਾ।
ਜ਼ੋਰ ਨਾਲ।
ਅੱਛਾ।